ਬਾਣੀ 'ਚ ਤਾਂ ਹੀ ਉਚਾਰਿਆ, ਸਰਬ ਨਿਧਾਨ ਦਸ ਅਸ਼ਟ ਸਿਧਾਨ ਠਾਕੁਰ ਕਰ ਤਲ ਧਰਿਆ।
ਜੀ।
ਪੁੱਛਿਆ ਸੀ ਸਿੱਖਾਂ ਨੇ, ਮਹਾਰਾਜ ਕਿਉਂ ਹੈ? ਕਹਿੰਦੇ ਮੇਰਾ ਸਿੱਖ ਭਾਵਨਾ ਨਾਲ ਅਰਦਾਸ ਤਾਂ ਕਰੇ ਵੀ ਸਾਨੂੰ ਦੇਣ ਲੱਗੇ ਦੇਰ ਨਾ ਹੋ ਜਾਵੇ।
ਜੀ।
ਹੁਣ ਸਾਡੇ ਕੰਮ ਕਿਉਂ ਨਹੀਂ ਹੁੰਦੇ? ਭਰੋਸਾ ਹੀ ਨਹੀਂ ਹੈ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੇ।
ਜੀ।
ਬਾਬਾ ਜੀ ਤਾਂ ਹੀ ਕਹਿਣਾ, ਸਭ ਤੇ ਬੜੇ ਜ਼ੋਰ, ਹੇ ਜੋਰਾਵਰ ਪਾਤਸ਼ਾਹ ਤੇਰੇ ਜ਼ੋਰ ਦੇ ਹਾੜੇ ਹਾੜੇ, ਤੇਰੇ ਜ਼ੋਰ ਦੇ ਹਾੜੇ ਹਾੜੇ।
ਜੀ।
ਹੁਣ ਬਾਣੀ ਦਾ ਮੈਂ ਤੁਹਾਨੂੰ ਦੱਸਾਂ ਜੀ, ਜਦ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਬਾਣੀ ਦੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੀ ਸੰਪਾਦਨਾ ਸ਼ੁਰੂ ਕੀਤੀ ਹੈ, ਪਹਿਲੇ ਚਾਰ ਪਾਤਸ਼ਾਹਾਂ ਦੀ ਬਾਣੀ ਬਾਬਾ ਮੋਹਨ ਜੀ ਕੋਲ ਸੀ।
ਜੀ।
ਜਦੋਂ ਉਹਨਾਂ ਕੋਲੋਂ ਲੈ ਕੇ ਆਏ ਆ ਮਹਾਰਾਜ, ਬਾਣੀ ਦੇ ਦਰਸ਼ਨ ਕਰਕੇ ਧੰਨ ਗੁਰੂ ਅਰਜਨ ਦੇਵ ਮਹਾਰਾਜ ਨੇ ਕਿਹੜਾ ਸ਼ਬਦ ਉਚਾਰਿਆ ਸੀ? ਰਾਗ ਗੌੜੀ ਗੈਰੜੀ ਮਹਲਾ ਪੰਜਵਾਂ, ਹਮ ਤਨ ਬੰਤ ਪਾਗਟ ਸਚ ਨਾਏ, ਹਰ ਗੁਣ ਗਾਏ ਸਹਿ ਸੁਆਏ, ਪਿਉ ਦਾਦੇ ਕਾ ਖੋਲ ਡਿਠਾ ਖਜ਼ਾਨਾ, ਤਾਂ ਮੇਰੇ ਮਨ ਭਿਆ ਨਿਧਾਨਾ, ਰਤਨ ਲਾਲ ਜਗ ਕਛੂ ਨ ਮੋਲ, ਭਰੇ ਭੰਡਾਰ ਅਖੂਟ ਅਤੋਲ, ਖਾਵਹਿ ਖਰਚਹਿ ਰਲ ਮਿਲ ਭਾਈ, ਤੋਟ ਨਾ ਆਵੇ ਬੱਧੋ ਜਾਈ, ਕਹੋ ਨਾਨਕ ਜਿਸ ਮਸਤਕ ਲੇਖ ਲਿਖਾਈ, ਸੋ ਏਤ ਖਜ਼ਾਨੇ ਲਿਆ ਰਲਾਈ।
ਪਿਆਰ ਰਲ ਮਿਲ ਜੀ। ਜੀ।
ਸਾਡੀ ਭਾਵਨਾ ਹੈ ਹੀ ਜੀ, ਅਸੀਂ ਕਿੱਥੇ ਹਾਂ? ਗੁਰੂ ਅੰਗਦ ਪਾਤਸ਼ਾਹ ਨੂੰ ਗੁਰੂ ਨਾਨਕ ਪਾਤਸ਼ਾਹ ਬਚਨ ਕਰ ਰਹੇ ਹੈ, ਪੁਰਖਾ ਸਾਡੀ ਮੁੱਠੀ 'ਚ ਕਿਆ ਕੀ ਹੈ?
ਜੀ।
ਗੁਰੂ ਅੰਗਦ ਮਹਾਰਾਜ ਦੇ ਨੇਤਰਾਂ 'ਚੋਂ ਜਲ ਚੱਲ ਪਿਆ ਸੀ। ਕਹਿੰਦੇ ਦੱਸਦੇ ਨਹੀਂ, ਕਹਿੰਦੇ ਸੱਚੇ ਪਾਤਸ਼ਾਹ ਸਾਨੂੰ ਤੁਹਾਡੀ ਮੁੱਠੀ ਤੋਂ ਬਾਹਰ ਕੁਛ ਦਿਖਦਾ ਹੀ ਨਹੀਂ ਹੈ। ਹੁਣ ਜਿਹੜੇ ਪੂਰਨ ਬ੍ਰਹਮ ਸਰੂਪ ਆ ਉਹ ਵੀ ਤਾਂ ਉਹੀ ਰੂਪ ਹੈ,
ਜੀ।
ਆਪਾਂ ਕਿਉਂ ਨਹੀਂ ਲੈ ਸਕਦੇ? ਆਪਾਂ ਆਪਣਾ ਮਨ ਨਹੀਂ ਮਾਰਦੇ।
ਜੀ।
ਠੀਕ ਹੈ ਨਾ ਜੀ?
ਜੀ।
ਗੁਰੂ ਸਾਹਿਬ ਨੇ ਇਹਨਾਂ ਬਾਰੇ ਕਿਹਾ, ਜਿਨ ਮਿਲ ਮਾਰੇ ਪੰਚ ਸੂਰਬੀਰ ਐਸੋ ਕੌਣ ਬਲੀ ਰੇ।
ਜੀ।
ਠੀਕ ਵੀ ਇਹਨਾਂ ਨੂੰ ਜਿਹੜੇ ਪੰਜ ਹੈ ਇਹ ਐਡੇ ਬੜੇ ਸੂਰਬੀਰ ਹੈ, ਇਹਨਾਂ ਨੂੰ ਤਾਂ ਕੋਈ ਮਹਾਬਲੀ ਮਾਰ ਸਕੇਗਾ। ਜਿਨ੍ਹਾਂ ਨੇ ਫਿਰ ਮਹਾਬਲੀ ਮਾਰੇ ਹੋਏ ਆ ਉਹਨਾਂ ਬਾਰੇ ਕੀ ਗੁਰੂ ਸਾਹਿਬ ਨੇ ਕਿਹਾ, ਜਾ ਕੋ ਹਰ ਰੰਗ ਲਾਗੋ ਇਸ ਯੁਗ ਮੈਂ ਸੋ ਕਹੀਅਤ ਹੈ ਸੂਰਾ।
ਸੋ
ਸੂਰਮਾ ਉਹ ਹੈ ਜਿਨ੍ਹਾਂ ਨੇ ਆਪਣੇ ਮਨ ਤੇ ਫਤਿਹ ਪਾਈ ਹੈ।
ਜੀ। ਪੰਜ।
ਪੰਜ ਵਿਕਾਰਾਂ ਤੋਂ ਬਚਣ ਦਾ ਇਹੀ ਹੈ ਜੋ ਗੁਰੂ ਸਾਹਿਬ ਨੇ, ਤੁਸੀਂ ਉਹਨਾਂ ਦੀ ਸਿੱਖਿਆਵਾਂ ਤੇ ਚਲੋ। ਗੁਰੂ ਸਾਹਿਬ ਕਹਿੰਦੇ ਪਰਤਰੀ ਰੂਪ ਨਾਲ ਪੇਖੇ ਨੇਤਰ, ਬਾਣੀ ਚੋਂ ਹੀ ਸੇਧ ਮਿਲਦੀ ਹੈ।
ਜੀ। ਜੀ। ਜੀ।
ਹਾਂਜੀ, ਕਰਨ ਨਾ ਸੁਣੇ ਕਾਹੂ ਕੀ ਨਿੰਦਾ।
ਤੁਸੀਂ ਬਾਬਾ ਜੀ ਨੂੰ ਜੀ।
ਕਦੇ ਕਦੇ ਕਹਿੰਦੇ ਹੁੰਦੇ ਸੀ ਮਹਾਰਾਜ ਆਪਣੀ ਮੌਤ ਚ ਆਏ, ਹਲੇ ਵੀ ਨਹੀਂ ਮੰਨੇਗਾ, ਪਰਮਾਤਮਾ ਨਾਲ ਗੱਲਾਂ ਕਰਦੇ ਹੁੰਦੇ ਸੀ।
ਜੀ।
ਕਹਿੰਦੇ ਪੰਜੇ ਵਿਕਾਰ ਪਕੌੜਿਆਂ ਵਾਂਗੂ ਚੱਬ ਕੇ ਸੁੱਟਦੇ, ਹੁਣ ਵੀ ਨਹੀਂ ਮਿਲੇਗਾ, ਹੁਣ ਵੀ ਨਹੀਂ ਮੰਨੇਗਾ।
ਮਹਾਰਾਜ ਧਿਆਨੂੰ ਮਾਜਰਾ ਦੀ ਬਹੁਤ ਪਵਿੱਤਰ ਧਰਤੀ ਹੈ। ਉਸ ਧਰਤੀ 'ਤੇ ਇਹ ਬਾਬਾ ਜੀ ਇਹ ਵੀ ਰਹੇ ਹੈ, ਬਾਬਾ ਕਰਤਾਰ ਸਿੰਘ ਮਹਾਰਾਜ ਭੈਰੋ ਮਾਜਰੇ ਵਾਲੇ ਵੀ ਰਹੇ ਹੈ।
ਜੀ।
ਉਹਨਾਂ ਤੋਂ ਉਹ ਤਾਂ ਬਹੁਤ ਸਤਿਕਾਰ ਕਰਿਆ ਕਰਦੇ ਸੀ ਬਾਬਾ ਜੀ ਦਾ।
ਜੀ।
ਬਾਬਾ ਜੀ ਧਿਆਨੂੰ ਮਾਜਰੇ ਵਾਲਿਆਂ ਦਾ, ਜਿਵੇਂ ਪਿਛਲੇ ਪੋਡਕਾਸਟ 'ਚ ਦੱਸਿਆ ਸੀ ਵੀ ਉਹਨਾਂ ਨੂੰ ਲਾਗਲੇ ਪਿੰਡ ਦੀ ਸੰਗਤ ਮਿਲੀ ਸੀ, ਉਹਨਾਂ ਨੇ ਵੀ ਇਹੀ ਬਚਨ ਕੀਤਾ ਸੀ, ਧੰਨ ਬਾਬਾ ਮਹਿੰਦਰ ਸਿੰਘ ਜੀ ਦੀ ਕਮਾਈ, ਧੰਨ ਬਾਬਾ ਮਹਿੰਦਰ ਸਿੰਘ ਦੀ ਜਾਈ।
ਜੀ। ਜੀ। ਜਾਈ।
ਉਧਰ ਨੂੰ ਮੱਥਾ ਟੇਕਦਾ ਸੀ ਧਿਆਨੂੰ ਮਾਜਰੇ ਵੱਲ ਨੂੰ।
ਜੀ।
ਸੋ ਇਹ ਤੁਹਾਡੇ ਮਾਧਿਅਮ ਰਾਹੀਂ ਸਾਰੀ ਸੰਗਤਾਂ ਨੂੰ ਬੇਨਤੀ ਹੈ ਕਿ 20 ਜੁਲਾਈ ਨੂੰ ਹੁੰਮ ਹੁਮਾ ਕੇ ਮਹਾਰਾਜ ਦੇ ਪ੍ਰਕਾਸ਼ ਦਿਹਾੜੇ 'ਤੇ ਪਹੁੰਚੇ, ਉੱਥੇ ਹਾਜ਼ਰੀਆਂ ਲਵਾਇਓ।
ਜੀ।
ਤੁਹਾਨੂੰ ਇੱਕ ਹੋਰ ਦੱਸਦਾ ਜੀ, ਜਦੋਂ ਮਹਾਰਾਜ ਸੱਚਖੰਡ ਚਲੇ ਗਏ ਤਾਂ ਬਾਬਾ ਜੀ ਹੰਸਾਲੀ ਸਾਹਿਬ ਵਾਲੇ ਆਏ, ਜਿੱਥੇ ਬਾਬਾ ਜੀ ਸਾਹਿਬ ਆਸਣ 'ਤੇ ਕੁਟੀਆ ਦੇ ਵਿੱਚ, ਤਾਂ ਮਾਸਟਰ ਜੀ ਕਹਿੰਦੇ, ਮਹਾਰਾਜ ਨੂੰ ਬੇਨਤੀ ਕਰਦੇ, ਮਹਾਰਾਜ ਜੀ ਵੀ ਇੱਥੇ ਸਾਜੋ ਬਾਬਾ ਜੀ ਦੇ ਆਸਣ 'ਤੇ।
ਜੀ।
ਤਾਂ ਮਹਾਰਾਜ ਜੀ ਨਮਸਕਾਰ ਕਰਕੇ ਉਹਨਾਂ ਨੂੰ ਆਸਣ ਨੂੰ ਆਪ ਜਾ ਕੇ ਉਹਨਾਂ ਦੇ ਘਰ ਜਾ ਕੇ ਸਜੇ, ਕਿਹਾ ਨਾ ਭਾਈ ਇਹ ਤਾਂ ਬਾਬਿਆਂ ਦਾ ਆਸਣ ਹੈ।
ਜੀ।
ਜੇ ਇਹਨਾਂ ਨੂੰ ਐਡੀ ਸਮੇਂ ਦੀ ਸਰਕਾਰ ਇੰਨਾ ਉਹ ਸਤਿਕਾਰ ਦਿੰਦੀ ਹੈ, ਸਾਡਾ ਵੀ ਫਰਜ਼ ਬਣਦਾ ਇੱਕ ਵਾਰ ਜਾ ਕੇ ਤਾਂ ਦੇਖੋ।
ਜੀ।
ਸਾਰੀ ਸੰਗਤਾਂ ਨੂੰ ਪੁਰਜੋਰ ਬੇਨਤੀ ਹੈ ਆਪਣੇ, ਦੇਖੋ ਕੰਮ ਤਾਂ ਕਦੇ ਮੁੱਕਣੇ ਨਹੀਂ ਜੀ,
ਜੀ।
ਕੰਮ ਕਰਦੇ ਕਰਦੇ ਬੰਦਾ ਮੁੱਕ ਜਾਂਦਾ ਹੈ।
ਜੀ।
ਹਰ ਇੱਕ ਦੀ ਜ਼ਿੰਦਗੀ ਦੇ ਵਿੱਚ 24 ਘੰਟੇ ਹੁੰਦੇ ਹੈ, ਜਿਸ ਚੀਜ਼ ਨੂੰ ਬੰਦਾ ਪ੍ਰਾਇਓਰਟੀ ਦਿੰਦਾ ਹੈ ਉਹ ਚੀਜ਼ ਪਹਿਲਾਂ ਕਰ ਲੈਂਦਾ ਹੈ।
ਜੀ।
ਸਾਡੀ ਬੇਨਤੀ ਮੰਨ ਕੇ ਇਸ ਵਾਰ 20 ਜੁਲਾਈ ਨੂੰ ਸਾਰੀ ਸੰਗਤ ਨੂੰ ਬੇਨਤੀ ਹੈ, ਧਿਆਨੂੰ ਮਾਜਰੇ ਵਿਖੇ ਹੁੰਮ ਹਮਾ ਕੇ ਪਹੁੰਚੇ। ਉੱਥੇ ਆ ਕੇ ਮਹਾਰਾਜ ਜੀ ਨੇ ਬਚਨ ਕੀਤਾ ਹੈ ਬਾਬਾ ਜੀ ਦੀ ਕੁਟੀਆ ਚ, ਹੰਸਾਲੀ ਸਾਹਿਬ ਵਾਲੇ ਮਹਾਰਾਜ ਜੀ ਦਾ ਬਚਨ ਕੋਈ ਐ ਨਹੀਂ ਹੈ।
ਜੀ।
ਉਹਨਾਂ ਨੇ ਕਿਹਾ ਸੀ ਜਿਹੜਾ ਵੀ ਇੱਥੇ ਆ ਕੇ ਸ਼ਰਧਾ ਨਾਲ ਮੱਥਾ ਟੇਕੂਗਾ ਉਹਨਾਂ ਦੀਆਂ ਮਹਾਰਾਜ ਸ਼ੁਭ ਇੱਛਾਵਾਂ ਜ਼ਰੂਰ ਪੂਰੀਆਂ ਕਰਨਗੇ। ਬਾਬਾ ਜੀ ਇੱਥੇ ਹੀ ਹੈ।
ਜੀ। ਉਹ ਕੁਟੀਆ 'ਚ।
ਹਾਂ, ਬਾਬਾ ਜੀ ਕਿਤੇ ਨਹੀਂ ਗਏ,
ਜੀ। 20 ਤਰੀਕ ਨੂੰ ਜੀ।
ਨਟ ਲਾਦਾ।
ਜੀ।
ਠੀਕ ਹੈ ਜੀ। ਭੱਟ ਸਾਹਿਬ ਦਾ ਭੋਗ ਪਏਗਾ, ਕੀਰਤਨ ਹੈ ਬਾਬਾ ਸਾਹਿਬ ਦੇ ਪ੍ਰਕਾਸ਼ ਦਿਹਾੜੇ ਸੰਬੰਧ।
ਜੀ। ਜੀ। ਹੁਣ ਅਸਥਾਨ ਦੀ ਸੇਵਾ ਸੰਭਾਲ ਫਿਰ ਕੌਣ?
ਹੁਣ ਦੇਖੋ ਅਸਥਾਨ ਦੀ ਸੇਵਾ ਸੰਭਾਲ ਉਹਨਾਂ ਦਾ ਪਰਿਵਾਰ ਹੀ ਕਰ ਰਿਹਾ, ਮਾਸਟਰ ਨੇਕ ਸਿੰਘ ਜੀ ਕਰ ਰਹੇ ਹੈ, ਉਹਨਾਂ ਦੇ ਬੇਟੇ ਹੀ ਕਰ ਰਹੇ ਆ, ਉਹ ਨਹੀਂ, ਹੋਰ ਨਹੀਂ ਕੋਈ ਹੈ।
ਉਹਨਾਂ ਦੇ ਬੇਟੇ? ਜੀ।
9 ਫਰਵਰੀ ਨੂੰ ਬਾਬਾ ਜੀ ਸਾਹਿਬ ਦੀ ਬਰਸੀ ਹੁੰਦੀ ਹੈ ਅਤੇ 20 ਜੁਲਾਈ ਨੂੰ ਉਹਨਾਂ ਦਾ ਪ੍ਰਕਾਸ਼ ਦਿਹਾੜਾ ਹੁੰਦਾ।
ਜੀ।
ਇੱਕ ਤੁਹਾਨੂੰ ਇਹ ਬੇਨਤੀ ਹੈ ਹੁਣ ਅਖੀਰ 'ਚ ਵੀ ਬਾਬਾ ਜੀ ਹੰਸਾਲੀ ਸਾਹਿਬ ਵਾਲਿਆਂ ਨੇ ਇਹਨਾਂ ਦੇ ਸਪੁੱਤਰ ਬਾਬਾ ਨੇਕ ਸਿੰਘ ਜੀ ਨੂੰ ਬਚਨ ਕੀਤਾ ਸੀ ਵੀ ਤੁਸੀਂ ਘਰ ਪਰਿਵਾਰ 'ਚ ਰਹਿ ਕੇ ਬਾਬਾ ਜੀ ਦੀਆਂ ਯਾਦਾਂ ਮਨਾਓ। ਉਹਨਾਂ ਦੇ ਜਿਹੜੀ ਇਹ ਬਰਸੀ ਦਾ ਜਨਮ ਦਿਨ ਦਾ ਸਮਾਗਮ ਹੈ ਸਾਰਾ ਉਹਨਾਂ ਦੇ ਹੁਕਮ ਅਨੁਸਾਰ ਹੀ ਚੱਲਦਾ। ਜਦੋਂ 2014 'ਚ, ਪਹਿਲਾਂ ਤਾਂ ਬਾਬਾ ਜੀ ਸਾਹਿਬ ਸਾਰੀ ਸੇਵਾ ਦਿਆ ਕਰਦੇ ਸੀ, ਜਦੋਂ 2014 'ਚ ਪਹਿਲਾਂ ਤਾਂ ਮਹਾਰਾਜ ਜਨਵਰੀ 'ਚ ਦਿਆ ਕਰਦੇ ਸੀ ਸੇਵਾ, ਉਦੋਂ ਬਾਬਾ ਜੀ ਨੇ ਦਸੰਬਰ 'ਚ ਹੀ ਬੁਲਾ ਲਿਆ ਸੀ ਕਿਉਂਕਿ ਪਹਿਲੀ ਤਰੀਕ ਨੂੰ ਮਹਾਰਾਜ ਜੀ ਨੇ ਆਪਣੇ ਆਪ ਨੂੰ ਗੁਪਤ ਕਰਨਾ ਸੀ।
ਜੀ।
ਉਦੋਂ ਮਾਸਟਰ ਜੀ ਨੂੰ ਬੁਲਾ ਕੇ ਸੇਵਾ ਦਿੱਤੀ ਸੀ ਅਤੇ ਬਚਨ ਕੀਤਾ ਸੀ, ਕਹਿੰਦੇ ਨੇਕ ਸਿਆਂ ਹੁਣ ਤੇਰਾ ਕੰਮ ਆਪੇ ਚੱਲੇਗਾ।
ਤੁਸੀਂ ਇਹ ਦੇਖੋ, ਉਸ ਤੋਂ ਬਾਅਦ ਪਤਾ ਨਹੀਂ ਉਹਨਾਂ ਨੇ ਸਟੂਡੈਂਟ ਕਿੱਥੋਂ ਕਿੱਥੋਂ ਆਏ। ਹੁਣ ਥੋੜ੍ਹੇ ਦਿਨ ਮਾਸਟਰ ਜੀ ਮੇਰੇ ਨਾਲ ਗੱਲ ਕਰ ਰਹੇ ਸੀ, ਕਹਿੰਦੇ ਪਤਾ ਹੀ ਨਹੀਂ ਲੱਗਦਾ ਮਾਇਆ ਕਿੱਥੋਂ ਕਿੱਥੋਂ ਆਈ ਜਾਂਦੀ ਹੈ
ਜੀ।
ਕਿ ਪੂਰਨ ਸਾਧੂ ਦਾ ਬਚਨ ਹੈ, ਕਹਿੰਦੇ ਸਾਂਭੀ ਨਹੀਂ ਜਾਂਦੀ, ਬਾਬਾ ਜੀ ਨੇ ਮਾਇਆ ਦੀ ਨੇਡੀਆਂ ਠਾਲੀਆਂ ਹੋਈਆਂ।